ਅੱਜ ਮੇਲੇ ਦਾ ਆਖਰੀ ਦਿਨ ਹੈਗਾ, ਮਨ ਉਦਾਸ ਹੈਗਾ ਵੀ ਅੱਜ ਇਹ ਰੌਣਕਾਂ ਖਤਮ ਹੋ ਜਾਣਗੀਆਂ। ਜਾਂ ਉਹ ਗਾਣਾ ਅਕਸਰ ਵਾਰ-ਵਾਰ ਯਾਦ ਆ ਰਿਹਾ ਹੈਗਾ, ਯੰਮਾ ਯੰਮਾ ਇਹ ਖੂਬਸੂਰਤ ਸਮਾਂ, ਬਸ ਆਜ ਕੀ ਰਾਤ ਹੈ ਜ਼ਿੰਦਗੀ, ਕੱਲ੍ਹ ਹਮ ਕਹਾਂ ਤੁਮ ਕਹਾਂ। ਪਿਛਲੇ 12 ਦਿਨਾਂ ਤੋਂ ਅਲੱਗ-ਅਲੱਗ ਤੁਹਾਨੂੰ ਰੰਗ ਦਿਖਾਏ ਨੇ ਮੇਲੇ ਦੇ, ਤੇ 12 ਦਿਨਾਂ ਦੀਆਂ ਤੁਹਾਨੂੰ ਯਾਦਾਂ ਦੇ ਚੱਲੇ ਆਂਗੇ। ਤੇ ਜੋ 2 ਸਾਲ ਪਹਿਲਾਂ ਮੇਲਾ ਸੀਗਾ, ਉਹਦੀਆਂ ਯਾਦਾਂ ਹਜੇ ਉਵੇਂ ਪਈਆਂ ਨੇਗੀਆਂ, ਤੇ ਇਹ ਯਾਦਾਂ ਨਵੀਆਂ ਦਿਲ 'ਚ ਆਪਣੇ ਸਮੋ ਲਈਆਂ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਪਰਸਨਲੀ ਮੇਰੀ ਵੀ ਇਹ ਮੇਲਾ ਜੇ ਹਰ ਸਾਲ ਹੋ ਜਾ ਕਰੇ ਤਾਂ ਬਹੁਤ ਵਧੀਆ ਹੈਗਾ। ਤੇ ਅੱਜ ਰਣਜੀਤ ਬਾਵੇ ਨੇ ਲੱਗਣਾ ਗਾ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਮੇਲੇ 'ਚ ਅੱਜ ਜਦੋਂ ਦੇ ਆਏ ਆਂਗੇ, ਐਂਟਰੀ ਕੀਤੀ ਹਜੇ ਐਂ ਲੱਗੀ ਜਾ ਰਿਹਾ ਹੈਗਾ ਵੀ ਮੇਲਾ ਲੰਘ ਗਿਆ, ਮੇਲਾ ਲੰਘ ਗਿਆ। 12 ਦਿਨ ਐਂ ਲੱਗਦੇ ਨੇ ਜਿਵੇਂ 12 ਮਿੰਟਾਂ 'ਚ ਲੰਘ ਗਏ ਹੁੰਦੇ ਨੇ। ਦੋਸਤੋ, ਜਿਹੜੇ ਇਸ ਮੇਲੇ 'ਚ ਨਹੀਂ ਆ ਸਕੇ, ਐਂ ਸਮਝ ਲਓ ਵੀ ਤੁਹਾਡੀ ਮਾੜੀ ਕਿਸਮਤ ਆ ਵੀ ਤੁਸੀਂ ਮੇਲੇ 'ਚ ਨਹੀਂ ਆ ਸਕੇ। ਫਿਰ ਵੀ ਚਲੋ ਮੇਰੀ ਕੋਸ਼ਿਸ਼ ਇਹ ਆ ਵੀ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਮੇਲੇ ਦੇ ਦਰਸ਼ਨ ਕਰਾਤੇ ਜਾਣ। ਤੇ ਅੱਜ ਲਾਸਟ ਦਿਨ ਹੋਣ ਕਰਕੇ ਤੇ ਇੱਕ ਸਿੰਗਰ ਉੱਘਾ ਕਲਾਕਾਰ ਹੋਣ ਕਰਕੇ ਇਕੱਠ ਹੋਣ ਦੀ ਉਮੀਦ ਹੈਗੀ ਕਾਫੀ। ਤੇ ਬਾਕੀ ਤੁਹਾਨੂੰ ਆਪਾਂ ਮੇਲੇ ਦੀਆਂ ਰੌਣਕਾਂ ਨਾਲੋਂ ਨਾਲ ਦਿਖਾਵਾਂਗੇ, ਕੋਈ ਜੇ ਸਟਾਲ 'ਤੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜਾਂਦੇ ਜਾਂਦੇ। ਤੇ ਬਾਕੀ ਠੀਕ ਆ ਦੋਸਤੋ, ਆਜੋ ਆਪਾਂ ਤੁਹਾਨੂੰ ਮੇਲੇ 'ਚ ਦਿਖਾਉਂਦੇ ਹਾਂ ਕੋਈ ਨਾ ਕੋਈ ਨਵੀਂ ਕੋਈ ਸਟਾਲ ਜਾਂ ਅਖਾੜਾ ਸਿੰਗਰ ਦਾ। ਤੁਸੀਂ ਬਣੇ ਰਹੋ SINGLE JOURNEY MISSION ਨਾਲ। ਓਕੇ ਦੋਸਤੋ। ਦੋਸਤੋ, ਘੁੰਮਦੇ ਘੁਮਾਉਂਦੇ ਇੱਕ ਦੁਕਾਨ ਦਿਖੀ ਸਾਹਮਣੇ ਤੇਲਾਂ ਲਈ, ਤੇ ਪਰ ਇਹਤੇ ਖੜਨ ਦਾ ਮਕਸਦ ਕੁਝ ਖਾਸ ਸੀਗਾ। ਮਕਸਦ ਸੀਗਾ ਆਪਣਾ ਇਹ ਦੇਖੋ ਪਿੰਡ ਜਿਹੜਾ ਸਤੌਜ, ਹੁਣ ਪਤਾ ਹੀ ਲੱਗ ਗਿਆ ਹੋਣਾਗਾ ਵੀ ਸਤੌਜ ਪਿੰਡ ਕਿਉਂ। ਸਤੌਜ CM Bhagwant Singh Mann ਦਾ ਪਿੰਡ ਹੈਗਾ, ਤਾਂ ਕਰਕੇ ਚਲੋ ਇੱਥੇ ਰੁਕੇ। ਆਪਾਂ ਨੂੰ ਅਚੰਭਾ ਜਿਹਾ ਲੱਗਿਆ ਵੀ ਮਾਨ ਸਾਹਿਬ ਦੇ ਪਿੰਡੋਂ ਵੀ ਸਟਾਲ ਲੱਗੀ ਵੀ ਆ, ਤੇ ਆਪਾਂ ਸਟਾਲ ਵਾਲਿਆਂ ਨੂੰ ਵੀ ਤੁਹਾਡੇ ਨਾਲ ਮਿਲਾਉਣੇ ਹੈਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਵੇਂ ਤੁਸੀਂ ਸਤੌਜ ਪਿੰਡ ਤੋਂ ਸੰਬੰਧ ਰੱਖਦੇ ਹੋਗੇ, ਤਾਂ ਫਿਰ ਭਗਵੰਤ ਮਾਨ ਦਾ ਪਿੰਡ 'ਚ ਅਕਸਰ ਆਉਂਦਾ ਰਹਿੰਦਾ ਹੋਊਗਾ?
ਬਹੁਤ ਵਧੀਆ ਜੀ, ਪਿੰਡ 'ਚ ਆਉਂਦੇ ਰਹਿੰਦੇ ਜੀ ਮਾਨ ਸਾਹਿਬ।
ਠੀਕ ਹੈ ਜੀ।
ਤੇ ਪਿੰਡ ਨੂੰ ਕੋਈ ਵੀ ਕੰਮ ਆ ਜੀ, ਮਾਤਾ ਉੱਥੇ ਹੁੰਦੀ ਆ ਜੀ।
ਅੱਛਾ ਜੀ।
ਸਾਰਾ ਕੋਈ ਜੀ ਉਹਨਾਂ ਨੂੰ ਕੰਮ ਬਹੁਤ ਵਧੀਆ ਕੰਮ ਕਰਦੇ ਨੇ, ਸੁਣਦੇ ਨੇ ਜੀ, ਬਹੁਤ ਵਧੀਆ ਬੰਦੇ ਨੇ ਜੀ।
ਤੇ ਪਿੰਡ ਦੀ ਨੁਹਾਰ ਬਦਲੀ ਪਿਛਲੇ 4 ਸਾਲਾਂ ਤੋਂ?
ਬਹੁਤ ਵਧੀਆ ਜੀ, ਪਿੰਡ ਸਾਡੇ ਇੰਨੇ ਕੰਮ ਚੱਲ ਰਹੇ ਨੇ ਜੀ ਤੇ ਬਹੁਤ ਜ਼ਿਆਦਾ ਜੀ। ਸਾਡੇ ਜਿਵੇਂ ਮੰਡੀ ਦਾ ਕੰਮ ਤੀ ਜੀ, ਹਨਾ ਜੀ।
ਓਕੇ।
ਤੇ ਸੜਕਾਂ ਦਾ ਜੀ, ਕੈਮਰੇ ਲੱਗੇ ਪਿੰਡ 'ਚ, ਸਾਡੇ ਸਕੂਲ ਬਣ ਗਿਆ।
ਠੀਕ ਹੈ।
ਜਿਹੜੀ ਸਭ ਤੋਂ ਵੱਡੀ ਮੰਗ ਹੁੰਦੀ ਹੈ ਜੀ ਪਾਣੀ ਦੀ ਜ਼ਿਮੀਂਦਾਰਾਂ ਨੂੰ, ਸਾਨੂੰ ਪਾਣੀ ਦੀ ਲੋੜ ਆ, ਇਕੱਲੇ ਇਕੱਲੇ ਘਰ ਨੂੰ ਜੀ ਪਾਣੀ ਦਿੱਤਾ ਜੀ ਕੱਸੀ ਦਾ ਜੀ।
ਠੀਕ ਹੈ ਜੀ, ਚਲੋ ਬਹੁਤ ਵਧੀਆ ਕੰਮ ਨੇ। ਖੈਰ ਤੁਹਾਡੇ ਪਿੰਡ ਤੋਂ ਇੱਕ ਮੇਰੇ ਨਾਲ ਮੁੰਡਾ ਵੀ ਪੜ੍ਹਿਆ ਹੋਇਆ ਕੁਲਦੀਪ, ਅਸੀਂ ਇਕੱਠੇ ਨੇ ਗ੍ਰੈਜੂਏਸ਼ਨ ਕੀਤੀ ਸੀਗੀ 2006 ਚ।
ਠੀਕ ਹੈ ਜੀ।
ਤੇ ਬਹੁਤ ਵਧੀਆ ਮਿੱਤਰ ਆ ਮੇਰਾ ਉਹ।
ਤੇ ਅੱਛਾ, ਤੁਹਾਡੇ ਕੋਲ ਆਪਣੇ ਕੋਲ ਇਹ ਤੇਲ ਰੱਖੇ ਹੋਏ ਨੇ ਵੱਖ-ਵੱਖ ਤਰ੍ਹਾਂ ਦੇ ਜੀ?
ਆਹ ਦੇਖੋ ਜੀ, ਜਿਵੇਂ ਪੀਲੀ ਸਰੋਂ ਦਾ ਜੀ।
ਅੱਛਾ ਜੀ।
ਤੇ ਕੱਚੀ ਘਾਣੀ ਦਾ ਕੋਲਡ ਪ੍ਰੈਸ। ਜਦੋਂ ਇਹਦੇ 'ਚ ਖਾਣਾ ਬਣਾਓਗੇ ਜੀ, ਟੈਸਟ ਆਪਾਂ ਜਿਹੜਾ ਕਹਿੰਦੇ ਆ ਸਵਾਦ ਖਤਮ ਹੋ ਗਿਆ।
ਹਾਂਜੀ।
ਇਹਦੇ 'ਚ ਬਣਾਓ ਖਾਣਾ ਜੀ, ਟੈਸਟ ਦੇਖਿਓ ਜੀ ਸਵਾਦ। ਹੁਣ ਬਾਜ਼ਾਰਾਂ 'ਚ ਪਾ ਮਾਰਿਆ ਜੀ, ਸਵਾਦ ਉਹਦਾ ਕਾਹਦਾ ਹੋਣਾ ਹਨਾ ਜੀ।
ਠੀਕ ਹੈ ਜੀ।
ਤੇ ਇਹ ਆਪਣੇ ਲਵੇ ਨਾਰੀਅਲ ਦਾ ਵਰਜਨ, ਇਹ 'ਚ ਖਾਣਾ ਬਣਾਓ ਜੀ, ਲਾਓ, ਸਕਿਨ ਲਈ ਬਹੁਤ ਵਧੀਆ ਹੁੰਦਾ ਜੀ।
ਠੀਕ ਹੈ। ਓਕੇ ਜੀ।
ਤੇ ਕਾਲੇ ਤਿਲਾਂ ਦਾ ਆ ਗਿਆ ਜੀ।
ਓਕੇ ਜੀ।
ਤੇ ਬਦਾਮ ਰੋਗਨ ਆ ਗਿਆ ਜੀ ਆਪਣੇ ਲਵੇ। ਆਹ ਦੇਖੋ ਜੀ, ਮੂੰਗਫਲੀ ਦਾ ਆ ਗਿਆ ਜੀ।
ਅੱਛਾ, ਬਦਾਮ ਰੋਗਨ। ਮੂੰਗਫਲੀ ਹੋ ਗਿਆ, ਠੀਕ ਹੈ ਜੀ।
ਤੇ ਅਲਸੀ ਆ ਗਈ ਜੀ।
ਠੀਕ ਹੈ ਜੀ।
ਤੇ ਚਿੱਟੇ ਤਿਲਾਂ ਦਾ ਜੀ, ਸਾਰੇ ਇਹ ਆਪਾਂ ਆਪ ਉਹ ਕਰਦੇ ਹਾਂ ਜੀ।
ਅੱਛਾ, ਤੁਸੀਂ ਆਪ ਘਰੇ ਤਿਆਰ ਕਰਦੇ ਹੋ ਜੀ?
ਹਾਂਜੀ, ਆਪ ਤਿਆਰ ਕਰਦੇ ਹਾਂ ਜੀ।
ਓਕੇ ਜੀ।
ਜੋ ਮਰਜ਼ੀ ਆਪਣੇ ਲਈ ਪਿੰਡ ਆ ਸਕਦਾ ਜੀ।
ਹੂੰ ਹੂੰ
ਮਾਰਟ ਬਣੇ ਹੋਏ ਆ, ਉਹ 98157 23891 ਜੀ।
ਠੀਕ।
ਬਹੁਤ ਵਧੀਆ ਪ੍ਰੋਡਕਟ ਹੁੰਦੇ ਨੇ, ਸਾਡੀ ਜ਼ਿੰਮੇਵਾਰੀ ਨਾਲ ਪਿੰਡ ਆਓ ਜੀ, ਦੇਖੋ ਸਾਨੂੰ ਵੀ ਅਸੀਂ ਕੰਮ ਕਰਦੇ ਹਾਂ ਜਾਂ ਨਾ।
ਓਕੇ, ਮਤਲਬ ਮੇਲੇ ਤੋਂ ਬਾਅਦ ਫਿਰ ਤੁਹਾਡਾ ਇਹ ਕਿੱਥੇ ਕਿੱਥੇ ਤੁਸੀਂ ਵੇਚਦੇ ਹੋ ਜਦੋਂ ਮੇਲਾ ਨਹੀਂ ਹੁੰਦਾ ਮਤਲਬ?
ਮੇਲੇ ਜੀ ਸਾਡਾ ਮਕਸਦ ਆ ਗਾਹਕ ਨੂੰ ਜੋੜਨਾ ਜੀ।
ਹਾਂਜੀ।
ਹਰੇਕ ਨੂੰ ਦੇ ਕਿਸੇ ਲਵੇ ਪਹਿਲਾਂ ਚੀਜ਼ ਜਾਊ ਜੀ, ਫੇਰ ਹੀ ਆਪਣੇ ਲਵੇ ਦੁਬਾਰੇ ਆਊ।
ਹਾਂਜੀ ਹਾਂਜੀ।
ਤੇ ਅਸੀਂ ਪਿੰਡ ਹੁੰਨੇ ਆ ਜੀ, ਕਦੇ ਵੀ ਕਿਤੇ ਵੀ ਕਨੈਕਟ ਕਰ ਸਕਦਾ, ਅਸੀਂ ਸਾਰੇ ਪੰਜਾਬ 'ਚ ਹੀ ਭੇਜਦੇ ਆ ਜੀ।
ਓਕੇ।
ਹਾਂ ਜੀ।
ਮਤਲਬ ਤੁਸੀਂ ਕੋਰੀਅਰ ਕਰਦੇ ਹੋ ਫਿਰ ਜੇ ਕਿਸੇ ਨੇ ਘਰੇ ਬੈਠੇ ਬੈਠੇ ਮੰਗਾਉਣਾ?
ਅਸੀਂ ਆਪ ਭਜਾ ਦਿੰਦੇ ਹਾਂ ਕੋਰੀਅਰ ਨੂੰ।
ਅੱਛਾ ਜੀ।
ਥੋੜਾ ਜਿਹਾ ਜੀ ਇਹ ਕੋਰੀਅਰ ਕਰਦੇ ਨਹੀਂ, ਡੋਲਣ ਹੁੰਦਾ ਜੀ।
ਹਾਂ, ਹਾਂ।
ਸਾਡੇ ਨਾਲ ਕੋਈ ਵੀ ਕਨੈਕਟ ਕਰੋ, ਅਸੀਂ ਪਹੁੰਚਾ ਦਿੰਦੇ ਹੁੰਦੇ ਜੀ ਕਿਸੇ ਤਰੀਕੇ ਨਾਲ।
ਓਕੇ, ਓਕੇ। ਠੀਕ ਹੈ ਜੀ। ਅੱਛਾ, ਉੱਥੇ ਤੱਕ ਪਹੁੰਚਾ ਦਿੰਦੇ ਹੋ।
ਹਾਂ, ਲੁਧਿਆਣੇ ਤਾਂ ਅਸੀਂ ਆਉਂਦੇ ਰਹਿੰਦੇ ਹਾਂ ਜੀ, ਯੂਨੀਵਰਸਿਟੀ 'ਚ ਅਸੀਂ ਸਾਰੇ ਡਾਕਟਰਾਂ ਨੂੰ ਪਹੁੰਚਾਉਂਦੇ ਹਾਂ ਜੀ ਕਿਤੇ ਵੀ।
ਓਕੇ ਜੀ। ਠੀਕ ਹੈ ਜੀ।
ਅੰਮ੍ਰਿਤਸਰ, ਮੋਹਾਲੀ।
ਠੀਕ ਹੈ ਜੀ।
ਤੇ ਪਟਿਆਲਾ ਜੀ, ਸਾਰੇ ਅਸੀਂ ਫਰੀਦਕੋਟ ਸਾਰੇ ਜਾਂਦੇ ਹਾਂ ਜੀ, ਪੰਜਾਬ 'ਚ ਬਠਿੰਡੇ ਸਾਰੇ ਕਨੈਕਟ ਸਾਰੇ ਤੇਲ।
ਠੀਕ ਹੈ ਜੀ। ਤੇ ਇਹਨਾਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ ਜੀ?
ਨਹੀਂ ਜੀ, ਇਹ ਤੇਲ ਨੇ ਜੀ, ਇਹ ਤਾਂ ਕੁਦਰਤੀ ਚੀਜ਼ ਆ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹ ਕਿਹੜਾ ਕੋਈ ਦਵਾਈ ਆ ਜੀ, ਕੋਈ ਕੈਮੀਕਲ ਨਹੀਂ ਚ ਮਿਲਾਵਟ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਵਧੀਆ ਤੇਲ ਹੁੰਦੇ ਨੇ ਬਾਈ ਜੀ।
ਚਲੋ ਸਰ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਤੇ ਤੁਹਾਡੇ ਪ੍ਰੋਡਕਟਸ ਬਾਰੇ ਜਾਣ ਕੇ ਬਹੁਤ ਖੁਸ਼ੀ ਹੋਈ। ਠੀਕ ਹੈ ਸਰ, ਸਤਿ ਸ੍ਰੀ ਅਕਾਲ ਜੀ।
ਧੰਨਵਾਦ, ਓਕੇ ਜੀ।
ਦੋਸਤੋ, 12 ਦਿਨ ਮੇਲਾ ਅੱਜ ਚੱਲਿਆ। ਡੇਲੀ ਆਹ ਚਾਹ ਜ਼ਰੂਰ ਪੀਣੀ ਪੀਣੀ ਸੀ। ਡੇਲੀ ਲਗਭਗ 2 ਜਾਂ 3 ਕੱਪ ਮੈਂ ਪੀਂਦੇ ਪੀਂਦਾ ਸੀ। ਐ ਹਿਸਾਬ ਲਾ ਲਓ ਵੀ ਮੇਲੇ 'ਚ ਮੈਂ ਸਿਰਫ ਚਾਹ ਹੀ ਪੀਤੀ ਆ, ਹੋਰ ਤਾਂ ਆਲਾ ਦੁਆਲਾ ਤਾਂ ਮੈਂ ਵੈਸੇ ਵੀ ਨਹੀਂ ਖਾਂਦਾ ਹੈਗਾ। ਤੇ ਇੱਕ ਵਾਰ ਜਿਹੜਾ ਬੰਦਾ ਇਹ ਚਾਹ ਪੀ ਲੈਂਦਾ, ਤੰਦੂਰੀ ਚਾਹ, ਬਸ ਮੂੰਹੋਂ ਨਹੀਂ ਲਹਿੰਦੀ। ਬੜੀ ਟੇਸਟੀ ਚਾਹ ਤੰਦੂਰੀ ਚਾਹ। ਉਹ ਦੇਖ ਲਓ ਰਣਜੀਤ ਬਾਵੇ ਦਾ ਖੜਾ।
ਦੁਨੀਆ ਦੀ ਬੜੀ ਤਰ੍ਹਾਂ ਦੇ ਲੋਕਾਂ ਨੇ ਮਿਰਜ਼ਾ ਗਾਇਆ, ਪਰ ਮਿਰਜ਼ੇ ਦਾ ਕੋਈ ਕੰਟਰੀਬਿਊਸ਼ਨ ਇਹ ਨਹੀਂ ਹੈ ਕਿ ਮਿਰਜ਼ਾ ਇਸ ਲਈ ਗਾਉਣਾ ਪੈਂਦਾ। ਮਿਰਜ਼ਾ ਸਿਰਫ ਇੱਕ ਲੋਰ, ਇੱਕ ਪੰਜਾਬੀ ਗਾਇਕੀ 'ਚ ਜਿਹੜੀ ਦਮ ਵਾਲੀ ਗਾਇਕੀ ਹੈ, ਜਿਹੜੀ ਜ਼ੋਰ ਵਾਲੀ ਗਾਇਕੀ ਹੈ, ਹਿੱਕ ਦੇ ਜ਼ੋਰ ਵਾਲੀ ਗਾਇਕੀ ਹੈ, ਉਹਦੀ ਇੱਕ ਪਰਖ ਆ ਮਿਰਜ਼ਾ। ਹੋਰ ਮਿਰਜ਼ੇ ਦਾ ਕੋਈ ਖਾਸ ਕੋਈ ਯੋਗਦਾਨ ਨਹੀਂ ਸੀ। ਤੁਸੀਂ ਮਿਰਜ਼ੇ ਨਾਲ ਬਣਿਓ, ਜਿਹਨੂੰ ਪਿਆਰ ਕਰਦੇ ਹੋ ਉਹਦੇ ਮਾਂ-ਬਾਪ ਨੂੰ ਮਨਾ ਲਿਓ, ਜਿਹਨੂੰ ਵੀ ਪਿਆਰ ਕਰਦੇ ਹੋ ਹਿੰਮਤ ਕਰਿਓ, ਉਸ ਤੋਂ ਖੂਬਸੂਰਤ ਕੋਈ ਮੌਕਾ ਨਹੀਂ ਹੁੰਦਾ। ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਅਗਰ ਤੁਸੀਂ ਉਹਦੇ ਮਾਂ-ਬਾਪ ਨੂੰ ਇੱਜ਼ਤ ਮਾਣ ਸਤਿਕਾਰ ਨਾਲ ਮਨਾ ਲਓ। ਤੁਹਾਡੀ ਨਜ਼ਰ ਕਰ ਰਿਹਾ ਪੰਜਾਬ ਦੀ ਲੋਕ ਗਾਥਾ ਮਿਰਜ਼ਾ। ਸਿਆਣੇ ਦੱਸਦੇ ਆ, ਜਦੋਂ ਮਿਰਜ਼ੇ ਨੂੰ ਜੜ ਥੱਲੇ ਵੱਢਦਾ ਤਾਂ ਉਹਦੀ ਬੱਕੀ ਘਰੇ ਆਉਂਦੀ ਹੈ, ਉਹਦੀ ਮਾਂ ਨਾਲ ਕੀ ਗੱਲਬਾਤ ਕਰਦੀ ਹੈ, ਸੁਣ ਕੇ ਵੀ ਜਰਾ।
ਠੀਕ ਆ ਦੋਸਤੋ, ਗੁੱਡ ਨਾਈਟ ਲਾਸਟ ਦਿਨ ਦੀ। ਤੇ ਬੜਾ ਮਨ ਉਦਾਸ ਹੈ ਵੀ ਅੱਜ ਘਰੇ ਜਾ ਰਿਹਾ ਮੇਲੇ ਦੇ ਆਖਰੀ ਦਿਨ ਚੋਂ। ਤੇ ਘਰੇ ਸੱਚ ਪੁੱਛੋ ਤਾਂ ਘਰੇ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਦਿਲ ਕਰਦਾ ਕਿ ਦੁਬਾਰਾ ਜਿਹੜਾ ਇਹ ਚੌੜਾ ਬਾਜ਼ਾਰ ਦਾ ਗੇਟ ਬਣਾਇਆ ਹੋਇਆ ਵੀ ਇਹਦੇ ਵਿੱਚ ਹੀ ਦੁਬਾਰੇ ਫੇਰ ਐਂਟਰ ਹੋ ਜਾਈਏ। ਦੁਬਾਰਾ ਪੈਰ ਦੁਬਾਰੇ ਵਾਪਸ ਮੁੜੀ ਜਾ ਰਹੇ ਨੇ, ਘਰੇ ਤਾਂ ਜਾਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਦੋਸਤੋ, ਤੁਹਾਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਕਿ ਮਨ ਕਿੰਨਾ ਭਰਿਆ ਹੋਇਆ ਲਾਸਟ ਦਿਨ ਹੋਣ ਕਰਕੇ। ਐਵੇਂ ਲੱਗੀ ਜਾ ਰਿਹਾ ਵੀ ਕਾਸ਼ ਮੇਲਾ 2 ਦਿਨ ਹੋਰ ਐਕਸਟੈਂਡ ਹੋ ਜਾਂਦਾ। ਅੱਗੇ ਤਾਂ ਮੈਂ ਰੋਜ਼ ਇਹ ਕਹਿੰਦਾ ਸੀ, ਠੀਕ ਆ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਫਲਾਣੇ ਸਿੰਗਰ ਨਾਲ, ਅੱਜ ਆਹ ਦਿਨ ਦੀ ਅਲਵਿਦਾ, ਕੱਲ੍ਹ ਨੂੰ ਆਪਾਂ ਤੁਹਾਨੂੰ ਆਹ ਚੀਜ਼ਾਂ ਦਿਖਾਵਾਂਗੇ। ਪਰ ਅੱਜ ਮੈਂ ਕੀ ਕਹਾਂ ਵੀ ਤੁਹਾਨੂੰ ਕੱਲ੍ਹ ਨੂੰ ਕੀ ਦਿਖਾਵਾਂਗੇ? ਕੱਲ੍ਹ ਨੂੰ ਦਿਖਾਉਣ ਲਈ ਹੁਣ ਕੁਛ ਰਿਹਾ ਹੀ ਨਹੀਂ ਹੈਗਾ। ਦੋਸਤੋ, ਜਿਹੜੇ ਨਹੀਂ ਆ ਸਕੇ ਮੇਲੇ 'ਤੇ, ਉਹ ਇਸ ਵੀਡੀਓ ਰਾਹੀਂ ਮੇਲੇ ਦਾ ਤੁਸੀਂ ਆਨੰਦ ਮਾਣ ਸਕਦੇ ਹੋਗੇ। ਬਾਕੀ ਜਿਹੜੇ ਮੇਲੇ 'ਤੇ ਆਉਣਾ ਨਹੀਂ ਚਾਹੁੰਦੇ ਵੀ ਕੀ ਭੀੜ ਭੜੱਕੇ 'ਚ ਜਾਣਾ ਗਾ, ਤਾਂ ਮੈਂ ਉਹਨਾਂ ਨੂੰ ਇਹੀ ਕਹਾਂਗਾ, ਜਿਹੜੇ ਲੋਕ ਮੇਲੇ ਨੂੰ ਭੀੜ ਭੜੱਕਾ ਸਮਝਦੇ ਨੇਗੇ, ਬੋਦਰੇਸ਼ਨ ਸਮਝਦੇ ਨੇ, ਸਮਝ ਲਓ ਉਹਨਾਂ ਦੀ ਕੋਈ ਲਾਈਫ ਨਹੀਂ ਹੈਗੀ। ਤੁਸੀਂ ਜ਼ਿੰਦਗੀ ਨੂੰ ਕੱਟ ਰਹੇ ਹੋਵੋਗੇ, ਜੀ ਨਹੀਂ ਰਹੇ। ਇਹ ਜਿਹੜੀਆਂ ਮੇਲੇ ਵਿੱਚ ਯਾਰਾਂ ਦੋਸਤਾਂ ਫੈਮਲੀਆਂ ਨਾਲ ਆਪਾਂ ਘੁੰਮ ਫਿਰ ਲੈਂਦੇ ਆਂਗੇ, ਇੰਜੋਏ ਕਰ ਲੈਂਦੇ ਹਾਂ, ਇਹੀ ਲਾਈਫ ਹੈਗੀ। ਸੋ ਜ਼ਿੰਦਗੀ ਨੂੰ ਜਿਉਣਾ ਸਿੱਖੋ, ਅਦਰਵਾਈਜ਼ ਕੱਟ ਤਾਂ ਰਹੀ ਆਂਗੇ, ਕੱਟ ਤਾਂ ਸਾਰੀ ਦੁਨੀਆ ਰਹੀ ਆ ਜ਼ਿੰਦਗੀ ਨੂੰ, ਪਰ ਤੁਸੀਂ ਜ਼ਿੰਦਗੀ ਨੂੰ ਜਿਉਣਾ ਸਿੱਖੋ। ਅਲਵਿਦਾ ਦੋਸਤੋ, ਸਾਲ 2 ਸਾਲ ਬਾਅਦ ਜੇ ਮੇਲਾ ਦੁਬਾਰੇ ਆਇਆ ਤਾਂ ਆਪਾਂ ਤੁਹਾਨੂੰ ਦੁਬਾਰਾ ਮੇਲੇ ਦੀਆਂ ਯਾਦਾਂ ਤਾਜ਼ੀਆਂ ਕਰਾਵਾਂਗੇ। ਅਲਵਿਦਾ ਦੋਸਤੋ।